ਖੇਲਣਗੇ, ਸਿੱਖਣਗੇ, ਅਨੁਸ਼ਾਸਨ ਚ ਰਹਿਣਗੇ, ਬੱਚੇ ਦੀ ਲਾਈਨ ਨਹੀਂ ਖਰਾਬ ਹੋਊਗੀ, ਬਿਲਕੁਲ ਬੱਚੇ ਦੀ ਜਿਹੜੀ ਜ਼ਿੰਦਗੀ ਹੈ ਉਹ ਸਫਲ ਰਹੂਗੀ।
ਹਾਂਜੀ, ਮੈਂ Harpreet ਸਿੰਘ ਤੇ ਤੁਸੀਂ ਜੁੜੇ ਹੋ Sports and Fitness Guide channel ਦੇ ਵਿੱਚ। ਤਾਂ ਤੁਹਾਨੂੰ ਪਤਾ ਹੀ ਅਸੀਂ ਆਪਦੇ ਚੈਨਲ ਰਾਹੀਂ ਜਿਹੜੇ ਕਿ ਨੌਜਵਾਨਾਂ ਦੀਆਂ ਗਤੀਵਿਧੀਆਂ, ਗਰਾਊਂਡ ਨਾਲ ਜਿਹੜੀ ਕਿੰਨੀ ਕੀ ਮੂਵਮੈਂਟਸ ਹੁੰਦੀ ਹੈ, ਗੇਮਾਂ ਦੀਆਂ ਵੀਡੀਓ ਇਸ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਆ। ਤਾਂ ਜੋ ਸਾਡੇ ਅੱਜ ਦੀ ਇਸ ਚੈਨਲ ਤੇ ਅਸੀਂ ਇੱਕ ਪਹਿਲੀ ਇੰਟਰਵਿਊ ਲੈ ਕੇ ਆਏ ਹਾਂ, ਜਿਹਦੇ ਵਿੱਚ ਪਹਿਲੀ ਇੰਟਰਵਿਊ ਦੇ ਵਿੱਚ ਅਸੀਂ ਨਾਲ ਜੋ ਕਿ ਸਾਡੇ ਹੈਗੇ cricket ਕੋਚ ਮਨੋਜ ਕੁਮਾਰ ਜੀ, ਉਹਨਾਂ ਨਾਲ ਲੈ ਕੇ ਆਏ ਆ। ਤਾਂ ਆਜੋ ਅਸੀਂ ਉਹਨਾਂ ਨਾਲ ਕਰਾਉਣੇ ਤੁਹਾਡੀ ਗੱਲਬਾਤ ਤੇ ਉਹਨਾਂ ਨੂੰ ਆਪਾਂ ਸਿੱਖਦੇ ਹਾਂ ਉਹਨਾਂ ਦੇ ਕੀ ਟਿਪਸ ਹੁੰਦੇ ਆ cricket ਦੇ ਵਿੱਚ, ਕਿੱਦਾਂ ਦੀ ਪ੍ਰੈਕਟਿਸ ਕਰਾਉਂਦੇ ਆ ਔਰ ਕਿੱਦਾਂ ਦੀ ਲੋਕੇਸ਼ਨ ਹੈ, ਸਾਰੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਤਾਂ ਤੁਸੀਂ ਜੁੜੇ ਰਹੋ ਵੀਡੀਓ ਦੇ ਵਿੱਚ। ਕੋਚ ਸਾਹਿਬ, ਤੁਹਾਡਾ ਅਸੀਂ ਸਾਡੇ ਚੈਨਲ ਤੇ ਪਹਿਲਾਂ ਸਵਾਗਤ ਕਰਦੇ ਹਾਂ, ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਤਾਂ ਜਿਹੜਾ ਅਸੀਂ ਪਹਿਲਾਂ ਤੁਹਾਡੇ ਤੋਂ ਇੱਕ ਕੁਐਸਚਨ ਪੁੱਛ ਰਹੇ ਹਾਂ ਵੀ ਤੁਸੀਂ ਇਹ ਦੱਸੋ ਵੀ ਸਾਨੂੰ ਇਹਦੀ cricket ਦੇ ਵਿੱਚ ਏਜ ਕੈਟਾਗਰੀ ਕੀ ਹੁੰਦੀ ਹੈ?
ਸਤਿ ਸ੍ਰੀ ਅਕਾਲ ਜੀ। Cricket ਵਿੱਚ ਏਜ ਕੈਟਾਗਰੀ ਜੀ ਅੰਡਰ 14, 17, 19, 23, ਇਸ ਤੋਂ ਬਾਅਦ ਆਲ ਓਪਨ ਆ ਜਾਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ, ਆਲ ਓਪਨ ਆ ਜਾਂਦੇ ਆ।
ਆਲ ਓਪਨ ਆ ਜਾਂਦੇ ਆ,
ਤੇ ਜਿਹੜੇ ਪਲੇਅਰਸ IPL ਦੇ ਵਿੱਚ ਜਾਂ ਇੰਟਰਨੈਸ਼ਨਲ ਆਪਾਂ ਜਿੰਨੇ ਖੇਡਦੇ ਆ, ਇੰਡੀਆ ਟੀਮ ਵੱਲੋਂ ਖੇਡਦੇ ਆ, ਤਾਂ ਉਹ ਓਪਨ ਦੇ ਵਿੱਚ ਆ ਜਾਂਦੇ ਆ?
ਏਜ ਮੁਤਾਬਿਕ ਆ ਜਾਂਦੇ ਆ, ਓਪਨ ਵਿੱਚ ਵੀ ਆ ਜਾਂਦੇ ਆ ਜੀ, ਇਹ ਸਾਰਾ ਕੁਝ ਆ ਜਾਂਦਾ ਹੈ।
ਠੀਕ ਠੀਕ ਹੈ, ਅੱਛਾ, ਠੀਕ ਹੈ, ਠੀਕ ਹੈ ਜੀ,
ਠੀਕ ਹੈ, ਇਹ 'ਚ ਇੱਕ ਲਿਮਟ ਹੁੰਦੀ ਹੈ, ਅਕੈਡਮੀਆਂ ਦੀ ਲਿਮਟ ਹੋ ਗਈ, ਸਕੂਲ ਵੱਲੋਂ ਲਿਮਟ ਹੋ ਗਈ ਬੱਚੇ ਦੀ, ਆਲ ਓਪਨ। ਲੇਕਿਨ IPL ਨੇ ਬੱਚਿਆਂ ਦੀ ਸੁਵਿਧਾ ਇੰਨੀ ਅੱਗੇ ਕਰਤੀ, ਉਹ ਏਜ ਲਿਮਟ ਖਤਮ ਹੋ ਗਈ ਵੀ ਕਿਸੇ ਵੀ ਏਜ 'ਚ ਬੱਚਾ ਆਪਦੀ ਪਰਫਾਰਮੈਂਸ ਚੰਗੀ ਕਰਕੇ ਅੱਗੇ ਜਾ ਸਕਦਾ ਹੈ।
ਠੀਕ, ਓਕੇ, ਠੀਕ ਹੈ। ਤਾਂ ਕੋਚ ਸਾਹਿਬ, ਪਹਿਲਾਂ ਤੁਸੀਂ ਆਪਦੀ cricket ਦੇ ਵਿੱਚ ਤੁਹਾਡੀ ਕੀ ਅਚੀਵਮੈਂਟਸ ਆ, ਤੁਸੀਂ ਉਹ ਦੱਸ ਦਿਓ, ਕਿਉਂਕਿ ਕਈਆਂ ਨੂੰ ਹੁੰਦਾ ਹੈ ਵੀ ਕਿੱਦਾਂ ਦਾ ਕੋਚ ਹੋਊ ਜਾਂ ਕਿਵੇਂ ਵੀ, ਹਨਾ। ਤੁਸੀਂ ਅੱਜ ਜਿੰਨਾ ਵੀ ਤੁਸੀਂ ਖੇਡੇ ਹੋ ਉਹਦੇ ਬਾਰੇ ਅਚੀਵਮੈਂਟਸ ਦੱਸੋ।
ਨਾ ਨਾ, ਸਹੀ ਹੈ ਜੀ। ਮੈਂ ਖੁਦ zone, district, state, inter college ਹਨਾ, ਕੁਝ ਲਾਈਵ ਮੈਚਿਸ ਸਟੇਟਾਂ ਵੱਲੋਂ ਖੇਲਿਆ।
ਹਾਂਜੀ ਹਾਂਜੀ,
ਵੀ ਮੈਂ ਚਾਹੁੰਦਾ ਵੀ ਜਿਵੇਂ ਮੈਂ ਖੁਦ ਆਪ ਖੇਲਿਆ, ਠੀਕ ਹੈ, ਬੱਚੇ ਵੀ ਅੱਗੇ ਜਾਣ, ਕੋਈ ਕਿਸੇ ਵੱਡੀ ਵੱਡੀ ਸਿਟੀ ਵੱਲੋਂ ਖੇਲਣ ਹਨਾ।
ਮੀਟਿੰਗ ਕਰਨਾ।
ਜਿਵੇਂ ਆਪਣਾ ਹੁਣ ਏਰੀਆ ਹੈ, ਇਹ ਥੋੜਾ ਜਿਹਾ ਆਪਣਾ ਇੱਧਰਲਾ ਏਰੀਆ ਬੈਕਵਰਡ ਏਰੀਆ ਵੱਜਦਾ ਸੀ, ਉਹ ਕਿਉਂ ਬਾਅਦ ਇਹਨੂੰ ਅੱਗੇ ਲਿਆਉਣ ਲਈ ਹੀ ਆਪਾਂ cricket academy ਸ਼ੁਰੂ ਕੀਤੀ ਹੈ ਵੀ ਬੱਚੇ ਇੱਥੋਂ ਨਿਕਲ ਨਿਕਲ ਅੱਗੇ ਜਾਣ।
ਹਾਂ ਹਾਂਜੀ, ਬਹੁਤ ਸੋਹਣੀ ਸੋਚ ਤੁਹਾਡੀ ਕੋਚ। ਠੀਕ ਹੈ ਜੀ, ਬਹੁਤ ਸੋਹਣੀ ਸੋਚ ਆ ਤੁਹਾਡੀ। ਤੇ ਇਸ ਤੋਂ ਬਾਅਦ ਤਾਂ ਕੋਚ ਸਾਹਿਬ, ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ ਜਿਹੜੀ ਆਪਾਂ ਇੱਥੇ Cricket academy ਖੋਲੀ ਆ ਰਾਮਾ ਮੰਡੀ ਦੇ ਵਿੱਚ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਦੇ ਵਿੱਚ, ਤਾਂ ਇਹਦੀ ਲੋਕੇਸ਼ਨ ਕੀ ਹੈ, ਕਿੱਥੇ ਸਥਿਤ ਹੈ?
ਇਹ ਆਪਣੀ cricket academy RMMDAV public school secondary school Rama Mandi Bangi road ਤੇ ਸਥਿਤ ਹੈ।
ਠੀਕ
ਇਹ RMMDAV school ਦਾ ਹੀ ਗਰਾਊਂਡ ਹੈ ਜੀ, ਜਿਹਦੇ ਬੈਕ ਸਾਈਡ ਸਕੂਲ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਿਹਾ ਹੈ।
ਠੀਕ ਹੈ, ਠੀਕ ਹੈ, ਓਕੇ ਜੀ,
RMMDAV school ਬਹੁਤ ਜ਼ਿਆਦਾ ਸਪੋਰਟ ਕਰ ਬੱਚਿਆਂ ਨੂੰ ਅੱਗੇ ਲਿਆਉਣ ਲਈ।
ਅੱਛਾ ਜੀ,
ਉਹਨਾਂ ਨੇ ਮੈਨੂੰ ਇਹ ਕਮਾਨ ਹੱਥ 'ਚ ਸੰਭਾਲੀ ਹੈ ਵੀ ਕੋਚ ਸਾਹਿਬ ਤੁਸੀਂ ਬੱਚਿਆਂ ਨੂੰ ਵੀ ਟ੍ਰੇਨ ਕਰੋ, ਅੱਗੇ ਲੈ ਕੇ ਜਾਓ। ਇਹ ਇੱਕ ਇਹਦਾ ਮਕਸਦ ਸਭ ਤੋਂ ਵੱਡਾ ਕੀ ਹੈ, ਬੱਚੇ ਅੱਜ ਕੱਲ ਬਹੁਤ ਜ਼ਿਆਦਾ ਗਲਤ ਲਾਈਨ ਪਕੜ ਚੁੱਕੇ ਹੈ।
ਹਾਂਜੀ ਹਾਂਜੀ,
cricket ਵੱਲ ਉਹਨਾਂ ਦਾ ਧਿਆਨ ਰਹੂਗਾ, ਖੇਲਣਗੇ, ਸਿੱਖਣਗੇ, ਅਨੁਸ਼ਾਸਨ 'ਚ ਰਹਿਣਗੇ, ਬੱਚੇ ਦੀ ਲਾਈਨ ਨਹੀਂ ਖਰਾਬ ਹੋਊਗੀ, ਬਿਲਕੁਲ ਬੱਚੇ ਦੀ ਜਿਹੜੀ ਜ਼ਿੰਦਗੀ ਹੈ ਉਹ ਸਫਲ ਰਹੂਗੀ। cricket ਦਾ ਸਭ ਤੋਂ ਵੱਡਾ ਮਕਸਦ ਕੀ ਹੈ? ਬੱਚੇ ਦੀ ਜ਼ਿੰਦਗੀ ਬਦਲ ਜਾਂਦੀ ਹੈ।
ਤੇ ਔਰ ਆਪਣੇ ਜਿਹੜੇ ਇਹਦਾ ਟਾਈਮ ਕੀ ਹੈ ਫਿਰ ਅਕੈਡਮੀ ਦਾ ਜੀ?
ਇਹ ਆਪਣੀ ਅਕੈਡਮੀ ਦਾ ਟਾਈਮ ਹੈ ਜੀ 4:30 ਤੋਂ ਲੈ ਕੇ 7:30 ਵਜੇ ਤੱਕ।
ਠੀਕ ਹੈ ਜੀ।
ਹੁਣ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਹੋਰ ਕਰ ਰਹੇ ਹਾਂ, ਜਿਹਨਾਂ ਬੱਚੇ ਦੀ ਸਟੱਡੀ ਵੀ ਨਾ ਖਰਾਬ ਹੋਵੇ ਤੇ ਬੱਚਾ ਆਪਦੀ ਪ੍ਰੋਪਰ ਸਟੱਡੀ ਕਰਦਾ ਰਹੇ।
ਹਾਂਜੀ ਹਾਂਜੀ ਹਾਂਜੀ। ਹਾਂਜੀ,
ਆਪਾਂ ਨਾਈਟ ਵਿਊ ਸ਼ੁਰੂ ਕਰਦੇ ਹਾਂ ਕੁਛ ਹੀ ਟਾਈਮ 'ਚ, ਲਾਈਟਿੰਗ ਸਿਸਟਮ ਕਰਵਾ ਕੇ ਨਾਈਟ ਸਿਸਟਮ ਸ਼ੁਰੂ ਕਰਾਂਗੇ ਜੀ।
ਠੀਕ ਹੈ ਜੀ। ਬਹੁਤ ਸੋਹਣਾ ਤੁਹਾਡਾ ਪ੍ਰਬੰਧ ਕਰ ਰਹੇ ਹੋ ਤੁਸੀਂ ਇੱਥੇ, ਬਹੁਤ ਵਧੀਆ ਗੱਲ ਆ। ਤੇ ਇਹਦੇ ਵਿੱਚ ਤੁਸੀਂ ਆਪਣੇ ਗਰਲਸ ਤੇ ਬॉयਜ਼ ਦੋਨੇ ਆ ਰਹੀ ਹੈ?
ਗਰਲਸ ਤਾਂ ਸ਼ੁਰੂ ਹਜੇ ਆਪਾਂ ਕਰਾਂਗੇ, ਮਤਲਬ ਹਜੇ ਸਕੂਲ ਟਾਈਮ ਤਾਂ ਹੈਗੇ ਆਪਣੇ ਕੋਲ ਲੜਕੀਆਂ, ਲੇਕਿਨ ਲੜਕੀਆਂ ਨੂੰ ਹਜੇ ਆਪਾਂ ਸ਼ੁਰੂ ਕਰਨ ਲਈ ਇੱਕ ਮਹੀਨਾ ਘੱਟੋ ਘੱਟ ਲੈਵਾਂਗੇ, ਉਸ ਤੱਕ ਆਪਣੇ ਗਰਾਊਂਡ ਦੀ ਪ੍ਰੋਪਰ ਰਿਕਵਰਿੰਗ ਹੋ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਤੇ ਆਪਣੇ ਕੋਚ ਸਾਹਿਬ, ਇੱਕ ਕੁਐਸਚਨ ਇਹ ਸੀ ਵੀ ਆਪਾਂ punjab, ਹਰਿਆਣਾ ਜਾਂ ਕਿਤੇ ਵੀ ਆਪਾਂ ਬਹੁਤ ਮੈਚਸ ਦੇਖਦੇ ਆ ਸੋਸ਼ਲ ਮੀਡੀਆ ਰਾਹੀਂ, ਤਾਂ ਆਪਾਂ ਨੂੰ ਜਿਹੜੇ ਕਿ ਲੈਦਰ ਦੇ ਟੂਰਨਾਮੈਂਟਸ ਆ ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਆ, ਔਰ ਜਿਹੜੇ ਕਿ ਕਾਸਕੋ ਦੇ ਹੈਗੇ ਆ ਟੂਰਨਾਮੈਂਟਸ ਵੀ ਜ਼ਿਆਦਾ ਹੁੰਦੇ ਆ ਔਰ ਪਲੇਅਰਸ ਵੀ ਬਹੁਤ ਹੁੰਦੇ ਜਿਹੜੇ ਕਿ 6 ਓਵਰ 200 ਰਨ ਬਣਾਤਾ, 150 ਰਨ ਬਣਾਤਾ ਜਾਂ ਕਿੰਨੇ ਵੀ ਆ। ਤੇ ਇਹਨਾਂ ਦੇ ਵਿੱਚ ਕੀ ਫਰਕ ਆ ਵੀ ਕਾਕਸੋ ਦੇ ਲੈਦਰ ਦੇ ਵਿੱਚ?
ਬਹੁਤ ਜ਼ਿਆਦਾ ਫਰਕ ਹੈ ਇਹ ਚੀਜ਼ 'ਚ। ਕੋਸਕੋ ਦੀ ਬੋਲ ਤੇ ਕੋਈ ਸਕੋਪ ਨਹੀਂ, ਲੈਦਰ ਦੀ ਬੋਲ ਤੇ ਸਕੋਪ ਹੀ ਸਕੋਪ ਹੈ।
ਓਕੇ।
ਹੁਣ ਜ਼ਿਆਦਾਤਰ ਪਿੰਡਾਂ 'ਚ ਆਪਾਂ ਕੀ ਦੇਖਦੇ ਆਂ, ਕੋਸਕੋ ਦੀ ਬੋਲ ਤੇ ਮੈਚ, 4 ਓਵਰ ਦਾ ਮੈਚ, 5 ਓਵਰ ਦਾ ਮੈਚ, 3 ਓਵਰ ਦਾ ਮੈਚ, ਉਹ ਮੈਚ ਨਹੀਂ ਹੁੰਦੇ ਆ। ਸਹੀ ਮੈਚ 12 ਓਵਰ, 20 ਓਵਰ, ਬੱਚੇ ਦੀ ਕੁਆਲਿਟੀ ਦਾ ਲੱਗਦਾ ਪਤਾ।
ਹੂੰ।
ਕੋਸਕੋ ਦੀ ਬੋਲ ਤੇ ਦਿਨੋਂ ਦਿਨ ਪਿੱਟ ਕਿਉਂ ਗਈ, ਜਵਾਕ ਨਫ਼ਰਤ ਕਿਉਂ ਪਾ ਗਏ ਲੈਦਰ ਦੀ ਬੋਲ ਤੋਂ? ਹਰ ਜਗ੍ਹਾ ਤੇ ਪਿੰਡੋਂ ਪਿੰਡ ਕੋਸਕੋ ਦੀ ਬੋਲ ਯੂਜ਼ ਹੋਣ ਲੱਗ ਗਈ, ਲੈਦਰ ਦੀ ਬੋਲ ਟੂਰਨਾਮੈਂਟ ਬਿਲਕੁਲ ਖਤਮ ਹੋ ਗਏ। ਕੋਸਕੋ ਦੀ ਟੂਰਨਾਮੈਂਟ ਆਲਰੇਡੀ ਸਾਰੇ ਪਿੰਡਾਂ 'ਚ ਹੋਣੇ ਸ਼ੁਰੂ ਹੋ ਗਏ। ਜਦੋਂ ਲੈਦਰ ਦੇ ਟੂਰਨਾਮੈਂਟ ਹੋਣਗੇ ਤਾਂ ਬੱਚਿਆਂ ਦਾ ਧਿਆਨ ਲੈਦਰ ਵੱਲ ਜਾਊਗਾ। ਹੁਣ ਇੱਕ ਵਾਰ ਤਾਂ ਸਾਰੇ punjab, ਹਰਿਆਣਾ, ਰਾਜਸਥਾਨ ਕੋਸਕੋ ਨੂੰ ਹੀ ਜ਼ਿਆਦਾ ਅੱਗੇ ਲੈ ਕੇ ਆ ਰਹੇ ਆ, ਲੇਕਿਨ ਇਹਦੇ ਨਾਲ ਹੀ ਲੈਦਰ ਦੀ ਬੋਲ ਬਿਲਕੁਲ ਖਤਮ ਹੋ ਚੁੱਕੀ ਹੈ।
ਠੀਕ। ਹਾਂਜੀ, ਆਪਣੇ ਨਾਲ ਨਾ ਹੁਣ ਇਸ ਜਿਹੜੇ ਅਕੈਡਮੀ ਆ ਆਪਾਂ ਜੋ ਕਿ ਚੱਲ ਰਹੀ ਆ ਵੀਡੀਓ ਦੇ ਵਿੱਚ ਬੱਚੇ ਲੈ ਕੇ ਆਏ ਆ, ਤਾਂ ਆਪਾਂ ਉਹਨਾਂ ਨੂੰ ਥੋੜਾ ਜਿਹਾ ਸਵਾਲ ਜਵਾਬ ਪੁੱਛਦੇ ਆ ਵੀ ਕਿੱਦਾਂ ਦਾ ਕੀ এনवायरमेंਟ ਇੱਥੇ ਕਿੱਦਾਂ ਦਾ ਚੱਲਦਾ। ਤਾਂ ਸਭ ਤੋਂ ਪਹਿਲਾਂ ਆਪਾਂ ਬੱਚਿਆਂ ਦਾ ਵੀ ਸਵਾਗਤ ਕਰਦੇ ਆਂਗੇ। ਤਾਂ ਪੁੱਤ ਪਹਿਲਾਂ ਇਹ ਦੱਸੋ ਵੀ ਤੁਹਾਨੂੰ ਇੱਥੇ ਆਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
20-25 ਦਿਨ ਹੋ ਗਏ।
ਅੱਛਾ, 20 25 ਸਾਰਿਆਂ ਨੂੰ ਹੋਇਆ ਕਿ ਜ਼ਿਆਦਾ ਟਾਈਮ ਹੋ ਗਿਆ?
ਇਹ ਜ਼ਿਆਦਾ ਹੋ ਗਈ।
ਜੀ, 20 ਦੇ 25 ਦਿਨ ਹੋ ਗਏ। ਤਾਂ ਤੁਸੀਂ ਤੁਹਾਡਾ 20 25 ਦਿਨਾਂ ਦੇ ਵਿੱਚ ਤਾਂ ਤੁਹਾਨੂੰ ਕੀ ਰਿਜ਼ਲਟ ਮਿਲਿਆ?
ਜੀ ਬਹੁਤ ਵਧੀਆ ਰਿਜ਼ਲਟ ਮਿਲ ਗਿਆ, ਬੈਟਿੰਗ ਇੰਪਰੂਵ ਹੋਈ, ਬੋਲਿੰਗ ਵੀ ਵਧੀਆ, ਜਿਹੜੇ ਫੁੱਟਵਰਕ ਨਹੀਂ ਚੱਲਦਾ ਸੀ ਉੱਥੇ ਚੱਲਣ ਲੱਗਿਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜਾ ਫਾਸਟ ਬੋਲਿੰਗ ਦਾ ਡਰ ਸੀ ਉਹ ਵੀ ਖੁੱਲਿਆ ਜੀ।
ਅੱਛਾ ਅੱਛਾ।
ਬਹੁਤ ਵਧੀਆ ਹੋਇਆ। ਹੁਣ ਸਰ ਸਾਨੂੰ ਖੇਡਣ ਲੈ ਕੇ ਜਾਣਗੇ, ਉਹ ਵੀ ਵਧੀਆ, ਸਰ ਦਾ ਧੰਨਵਾਦ ਜੀ।
ਤੇ ਇੱਕ ਜਿਹੜਾ ਤੁਹਾਡਾ ਆਪਣੇ ਕੱਲ ਤੋਂ ਟੂਰਨਾਮੈਂਟ ਸਟਾਰਟ ਹੋ ਰਿਹਾ, ਤੁਹਾਨੂੰ ਪਤਾ ਸਕੂਲ ਲੈਵਲ ਦਾ, ਤਾਂ ਉਹਦੇ ਹਾਂ ਜ਼ੋਨ ਲੈਵਲ ਦਾ, ਤਾਂ ਉਹਦੇ ਵਿੱਚ ਸਾਰੇ ਬੱਚੇ ਪਲੇ ਕਰ ਰਹੇ ਹੋ?
ਹਾਂਜੀ, ਜ਼ੋਨ ਲੈਵਲ ਦਾ ਜੀ। ਹਾਂਜੀ, ਜਿਹੜੇ ਸਕੂਲ ਵੱਲੋਂ ਸਿਲੈਕਟ ਨੇ ਉਹ ਕਰ ਰਹੇ ਜੀ।
ਹਾਂਜੀ। ਤੇ ਆਪਣੇ ਤੁਸੀਂ ਆਪਣੇ ਕੋਚ ਸਾਹਿਬ ਨੂੰ ਕਿੰਨਾ ਕੁ ਬੈਸਟ ਦੇਵੋਗੇ ਵੀ ਅੱਗੇ ਨਾਲੋਂ, ਪਹਿਲਾਂ ਨਾਲੋਂ?
ਹਾਂਜੀ, ਪੂਰਾ 100% ਦੇਵਾਂਗੇ ਜੀ।
ਠੀਕ ਹੈ। ਤੇ ਅੱਗੇ ਦੇ ਬਾਰੇ ਤੁਸੀਂ ਆਪਦੇ ਬਾਰੇ ਕੀ ਸੋਚਿਆ ਵੀ ਅੱਗੇ ਕਿੱਥੋਂ ਤੱਕ ਖੇਡਣਾ, ਤਾਂ ਕੋਚ ਸਾਹਿਬ ਤੁਹਾਨੂੰ ਕਿੰਨਾ ਕੁ ਸਾਥ ਦਿੰਦੇ ਆ?
ਜੇ ਅੱਗੇ ਤੱਕ ਤਾਂ ਅਸੀਂ ਜਿੰਨਾ ਸਾਤੋਂ ਹੋ ਸਕੇ ਉਹਨੂੰ ਉੱਥੇ ਤੱਕ
ਉਹ ਕਹਿੰਦੇ।
ਠੀਕ ਹੈ, ਠੀਕ ਹੈ।
ਜਾਵਾਂਗੇ ਜੀ।
ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਉਮੀਦ ਕਰਦਾ ਤੁਸੀਂ ਬਹੁਤ ਸੋਹਣੇ ਪਲੇਅਰ ਬਣੋ, ਵਧੀਆ ਨਾਂ ਕਰੋ ਤੇ ਆਪਦਾ ਪਿੰਡ ਦਾ ਤੇ ਕੋਚ ਸਾਹਿਬ ਦਾ ਤੇ ਪੇਰੈਂਟਸ ਦਾ ਜਿਹੜਾ ਨਾਂ ਰੋਸ਼ਨ ਕਰੋ ਜੀ। ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜੀ ਆਪਣੀ ਇੰਟਰਵਿਊ ਦੇਖੀ ਹੈ ਤਾਂ ਇਹ ਸਨ ਸਾਡੇ ਨਾਲ ਕ੍ਰਿਕਟਰ ਕੋਚ ਮਨੋਜ ਕੁਮਾਰ ਜੀ। ਤਾਂ ਇਹਨਾਂ ਨੂੰ ਸਾਡੇ ਨੂੰ ਟਾਈਮ ਦੇਣ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਸਾਡਾ ਇੱਕੋ ਹੀ ਮੋਟਿਵ ਹੈ ਵੀ ਬੱਚਿਆਂ ਨੂੰ ਨਸ਼ਾ ਪੱਤੇ ਤੋਂ ਦੂਰ ਕਰਨਾ ਤੇ ਗਰਾਊਂਡ ਦੇ ਨਾਲ ਜੋੜਨਾ। ਅਸੀਂ ਇਦਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਹੋਰ ਲੈ ਕੇ ਆਉਂਦੇ ਰਵਾਂਗੇ। ਤਾਂ ਇਦਾਂ ਦੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਦੀ ਨਾਲ ਸਾਡੀ ਵੀਡੀਓ ਨੂੰ ਕਰ ਦਿਓ ਲਾਈਕ, ਜੇ ਵਧੀਆ ਲੱਗੇ ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਦੀ ਆ। ਬਹੁਤ ਬਹੁਤ ਧੰਨਵਾਦ ਜੀ।